ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਦੀ ਜਿਹੜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਬੀਤੇ ਦਿਨ ਮੁਲਾਕਾਤ ਹੋਈ, ਅੱਜ ਉਹਨਾਂ ਦਾ ਬਿਆਨ ਆ ਗਿਆ ਕਿ ਜੇ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾਂਦਾ ਤਾਂ ਉਹ ਕਹਿੰਦੇ ਵੀ ਸਾਡੇ ਲਈ ਇਸ ਤੋਂ ਖੁਸ਼ੀ ਦੀ ਗੱਲ ਕੋਈ ਹੋ ਨਹੀਂ ਸਕਦੀ ਕਿ
ਜਿਨ੍ਹਾਂ ਨੇ ਛੇ ਤਰੀਕ ਵਾਲਾ ਟਕਰਾਅ ਟਾਲਣ ਲਈ ਸਮਝੌਤਾ ਕੀਤਾ, ਉਹ ਆਪਣਾ ਸਮਝੌਤਾ ਹੁਣ ਪੁਗਾਉਣਾ ਚਾਹੁੰਦੇ ਕਿ ਲਿਆਓ ਭਾਈ ਜਥੇਦਾਰ ਬਦਲੋ। ਇਸੇ ਤਹਿਤ ਅਸੀਂ ਚੁੱਪ ਕੀਤੇ ਸੀ ਨਾ।
ਹੂੰ ਸਾਬਕਾ ਜਥੇਦਾਰ giani raghbir singh ਉਹਨਾਂ ਨੂੰ ਮੁੜ ਤੋਂ ਜਿਹੜਾ ਜਥੇਦਾਰ ਲਾਉਣ ਦੀ ਮੰਗ ਹੋ ਰਹੀ ਸੀ, ਕੀ ਉਹ ਮੰਗ ਇਸ ਸਮਝੌਤੇ ਵਿਚਾਲੇ ਟਲ ਗਈ, ਖਤਮ ਹੋ ਗਈ? ਅੱਜ ਖਬਰ ਇਹ ਆ ਰਹੀ ਹੈ ਕਿ ਬਾਰਾਂ ਵਿਭਾਗਾਂ ਤੋਂ ਜਾਰੀ ਕੀਤੇ ਪੈਸੇ ਵਾਪਸ ਲੈ ਲੈਣੇ, ਤੁਸੀਂ ਕਿਸ ਤਰੀਕੇ ਦੇਖਦੇ ਹੋ?
ਅੱਜ ਮੁੱਖ ਮੰਤਰੀ ਸਾਹਿਬ ਮਤਲਬ ਢੋਲੇ ਦੀਆਂ ਲਾਉਂਦੇ ਫਿਰਦੇ ਨੇ, ਲੁਧਿਆਣੇ 'ਚ ਦਮ ਭਰਦੇ ਫਿਰਦੇ ਨੇ, ਸਰਕਾਰ ਦਾ ਗੁਣਗਾਨ ਕਰਦੇ ਫਿਰਦੇ ਨੇ।
ਜੀ
ਸਥਿਤੀ ਇਹ ਆ ਕਿ ਖਜ਼ਾਨੇ ਦੇ ਭਾਂਡੇ ਖਾਲੀ ਖੜਕ ਰਹੇ ਨੇ ਹੁਣ।
ਹੂੰ
ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ, ਭੱਤੇ ਦੇਣ ਲਈ, ਪੈਨਸ਼ਨ ਫੰਡ ਦੇਣ ਲਈ, ਸਮਾਜਿਕ ਸੁਰੱਖਿਆ ਦੇ ਤਹਿਤ ਬਜ਼ੁਰਗਾਂ ਨੂੰ ਪੈਨਸ਼ਨਾਂ ਦੇਣ ਲਈ, ਹੈ ਨਾ, ਬਿਜਲੀ ਵਾਲੀ ਸਬਸਿਡੀ ਤਾਰਨ ਲਈ ਪੈਸਾ ਨਹੀਂ ਹੈ।
ਹੂੰ
ਰੋਡਵੇਜ ਦਾ ਉਹ ਮੁਫਤ ਵਾਲਾ ਪੈਸਾ ਤਾਰਨ ਲਈ ਪੈਸਾ ਨਹੀਂ ਹੈ।
ਜੀ
ਜਿਹੜੀ ਸਾਨੂੰ ਤੈਅ ਸਾਲ ਦੀ ਲਿਮਟ ਜਾਰੀ ਹੁੰਦੀ ਹੈ ਕਿ ਇੰਨਾ ਕਰਜ਼ਾ ਚੁੱਕ ਸਕਦੇ ਹੋ, ਉਹ ਤੋਂ ਬਿਨਾਂ ਤੁਸੀਂ ਆਪਣੇ ਸਰੋਤਾਂ ਦੇ ਤਹਿਤ ਕਰਜ਼ਾ ਚੁੱਕ ਰਹੇ ਹੋ।
ਜੀ
ਉਹ ਹਜ਼ਾਰ ਕਰੋੜ ਹੋਰ ਚੱਕ ਲਿਆ ਤੁਸੀਂ ਇਸ ਮਹੀਨੇ 'ਚ। ਜਿਹੜਾ ਸਾਲ ਦਾ ਸਾਨੂੰ ਤੈਅ ਹੋਇਆ ਕਿ ਤੁਹਾਨੂੰ ਇੰਨਾ ਕਰਜ਼ਾ ਮਿਲਣਾ ਹੈ, ਉਹ ਕਰੀਬ ਕਰੀਬ ਅੜਤਾਲੀ ਹਜ਼ਾਰ ਕਰੋੜ ਹੈ।
ਜੀ ਹੂੰ
ਤੇ ਅੜਤਾਲੀ ਹਜ਼ਾਰ ਦਾ ਮਤਲਬ ਹਰ ਮਹੀਨੇ ਚਾਰ ਹਜ਼ਾਰ ਕਰੋੜ।
ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਤਾਂ ਹੋਣੀ ਓ ਆ, ਦਿੱਲੀ ਦੀ ਲੀਡਰਸ਼ਿਪ ਵੀ ਇਹ ਕਹਿ ਰਹੀ ਹੈ ਕਿ ਜਿੰਨਾ ਵਿਕਾਸ ਅਸੀਂ ਢਾਈ ਤਿੰਨ ਸਾਲ ਚ ਕਰਤਾ, ਪਝੱਤਰ ਸਾਲਾਂ ਚ ਨਹੀਂ ਸੀ ਹੋਇਆ। ਜੀ ਜੀ
ਮਾਲਵਾ ਨਹਿਰ ਬਣਾ ਰਹੇ ਹਾਂ ਅਸੀਂ, ਕਿਹੜੀ ਬਣਾ ਰਹੇ ਹਾਂ ਕਹਿੰਦੇ, ਹੈ ਨਾ?
ਮਾਲਵਾ ਨਹਿਰ ਨਾਮ ਰੱਖਿਆ ਸੀ,
ਤੇ ਨਹਿਰ ਹੈ ਜੀ,
ਮਾਲਵਾ ਨਹਿਰ ਨਾਮ ਰੱਖਿਆ ਸੀ ਇਹਨਾਂ ਨੇ।
ਹਾਂ, ਹੁਣ ਉਹ ਨਹਿਰ ਕਿਵੇਂ ਚੱਲੂਗੀ? ਸਾਰੇ ਪੈਸਾ ਵਾਪਸ ਮੰਗਾ ਲਏ ਨਹਿਰ ਮਹਿਕਮੇ ਤੋਂ ਵੀ। ਤੇ ਤੁਸੀਂ ਸਿਰਫ ਤੇ ਸਿਰਫ ਲੁਧਿਆਣੇ ਦੇ ਵਿੱਚ ਆਪਣੇ ਦਿੱਲੀ ਵਾਲੇ ਆਕਾਵਾਂ ਨੂੰ ਖੁਸ਼ ਕਰਨ ਚ ਲੱਗੇ ਹੋ। ਸੱਗੀ ਨਾਲ ਪਰਾਂਦਾ ਵੱਝਾ, ਜਿੱਧਰ ਨੂੰ ਉਹ ਤੇ ਉੱਧਰ ਨੂੰ ਉਹ।
ਹੂੰ
ਚਲੋ ਜੀ ਕੇਜਰੀਵਾਲ ਆ ਗਏ, ਮਤਲਬ ਸਟਾਰ ਪ੍ਰਚਾਰਕਾਂ 'ਚ ਵੀ ਤੁਹਾਡਾ ਨਾਂ ਤਾਂ ਤੀਏ ਤੇ ਚਲਾ ਗਿਆ ਮੁੱਖ ਮੰਤਰੀ ਦਾ।
ਹੂੰ ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਪੰਜਾਬ ਖਾਸ ਕਰਕੇ ਅੱਜ ਕੱਲ੍ਹ ਕਰਜ਼ੇ ਨੂੰ ਲੈ ਕੇ ਜਾਂ ਫਿਰ ਸਰਕਾਰ ਜਿਹੜਾ ਵਿਕਾਸ ਦੇ ਦਾਅਵੇ ਕਰਦੀ ਆ, ਪਰ ਕੁਝ ਬੁੱਧੀਜੀਵੀ ਨੇ ਜਿਹੜੇ ਉਹ ਕਰਜ਼ੇ ਦੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਪੰਜਾਬ ਕਰਜ਼ੇ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਚਰਚਾ ਦੇ ਵਿੱਚ ਚੱਲ ਰਿਹਾ। ਪਰ ਇਸ ਵਕਤ ਅੱਜ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆਈ ਸੀ ਕਿ ਪੰਜਾਬ ਸਰਕਾਰ ਨੇ ਬਾਰਾਂ ਵਿਭਾਗਾਂ ਤੋਂ ਜਿਹੜੇ ਜਾਰੀ ਕੀਤੇ ਹੋਏ ਪੈਸੇ ਸੀ ਉਹ ਵਾਪਸ ਲੈ ਲਏ ਨੇ। ਕੀ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸਾ ਨਹੀਂ ਰਿਹਾ? ਕੀ ਖਜ਼ਾਨਾ ਖਾਲੀ ਹੋ ਚੁੱਕਿਆ? ਉਸ ਤੋਂ ਬਾਅਦ ਲੁਧਿਆਣਾ ਜਿਮਨੀ ਚੋਣ ਚਰਚਾ ਦੇ ਵਿੱਚ ਹੈ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਕੇਜਰੀਵਾਲ ਹਾਂ ਜਾਂ ਫਿਰ ਹੋਰ ਦਿੱਲੀ ਦੇ ਬਹੁਤ ਸਾਰੇ ਲੀਡਰ ਲੁਧਿਆਣਾ ਦੇ ਵਿੱਚ ਅੱਜ ਕੱਲ੍ਹ ਦਿਸਦੇ ਨਜ਼ਰ ਆ ਰਹੇ। ਤੇ ਉਸ ਤੋਂ ਬਾਅਦ ਇੱਕ ਲਗਾਤਾਰ ਹੁਣ ਇੰਡਸਟਰੀ ਨੂੰ ਲੈ ਕੇ ਪਾਲਿਸੀਆਂ ਆ ਰਹੀਆਂ ਨੇ। ਨਵੀਂ ਪਾਲਿਸੀ ਬਣਾਈ ਗਈ ਹੈ ਕਿ ਪੰਤਾਲੀ ਦਿਨਾਂ ਦੇ ਵਿੱਚ ਜਿਹੜੀ ਉਹਨਾਂ ਨੂੰ ਅਪਰੂਵਲ ਮਿਲ ਜਾਵੇਗੀ। ਪਰ ਇਸੇ ਦੇ ਨਾਲ ਇੱਕ ਪੰਥਕ ਸਫ਼ਿਆਂ ਦੇ ਵਿੱਚ ਵੀ ਖਬਰ ਆ ਕਿ ਜਿਹੜਾ ਜੋ ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਦੇ ਵੱਲੋਂ ਵੀ ਜਿਹੜੀ ਸਹਿਮਤੀ ਜਤਾਈ ਗਈ ਹੈ। ਤਾਂ ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ ਕਿਸ ਤਰੀਕੇ ਦੇਖਦੇ ਹੋ, ਆਪਾਂ ਬੀਤੇ ਦਿਨ ਵੀ ਸ਼ੋਅ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਇੱਕ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਲੈ ਲਿਆ। ਤੁਸੀਂ ਕਿਹਾ ਸੀ ਕਿ ਹੁਣ ਪੰਜਾਬ ਦੇ ਲਈ ਕਰਜ਼ਾ ਚੁੱਕਣਾ ਕੋਈ ਨਵੀਂ ਗੱਲ ਨਹੀਂ ਰਹਿ ਗਈ। ਤੁਸੀਂ ਕਿਹਾ ਕਿ ਰੋਜ਼ਾਨਾ ਜਾਂ ਆਏ ਮਹੀਨੇ ਕਰਜ਼ਾ ਚੁੱਕ ਹੁੰਦਾ, ਪਰ ਅੱਜ ਖਬਰ ਇਹ ਆ ਰਹੀ ਹੈ ਕਿ ਬਾਰਾਂ ਵਿਭਾਗਾਂ ਤੋਂ ਜਾਰੀ ਕੀਤੇ ਪੈਸੇ ਵਾਪਸ ਲੈ ਲਏ ਨੇ। ਤੁਸੀਂ ਕਿਸ ਤਰੀਕੇ ਦੇਖਦੇ ਹੋ?
ਬਿਲਕੁਲ ਬਹੁਤ ਗੰਭੀਰ ਸਥਿਤੀ 'ਚ ਹੈ ਇਸ ਸਮੇਂ ਪੰਜਾਬ। ਅੱਜ ਮੁੱਖ ਮੰਤਰੀ ਸਾਹਿਬ ਮਤਲਬ ਢੋਲੇ ਦੀਆਂ ਲਾਉਂਦੇ ਫਿਰਦੇ ਨੇ, ਲੁਧਿਆਣੇ 'ਚ ਦਮ ਭਰਦੇ ਫਿਰਦੇ ਨੇ, ਸਰਕਾਰ ਦਾ ਗੁਣਗਾਨ ਕਰਦੇ ਫਿਰਦੇ ਨੇ।
ਜੀ।
ਸਥਿਤੀ ਇਹ ਆ ਕਿ ਖਜ਼ਾਨੇ ਦੇ ਭਾਂਡੇ ਖਾਲੀ ਖੜਕ ਰਹੇ ਨੇ ਹੁਣ।
ਹੂੰ ਹੂੰ
ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ, ਭੱਤੇ ਦੇਣ ਲਈ, ਪੈਨਸ਼ਨ ਫੰਡ ਦੇਣ ਲਈ, ਸਮਾਜਿਕ ਸੁਰੱਖਿਆ ਦੇ ਤਹਿਤ ਬਜ਼ੁਰਗਾਂ ਨੂੰ ਪੈਨਸ਼ਨਾਂ ਦੇਣ ਲਈ, ਹੈ ਨਾ, ਬਿਜਲੀ ਵਾਲੀ ਸਬਸਿਡੀ ਤਾਰਨ ਲਈ ਪੈਸਾ ਨਹੀਂ ਹੈ।
ਹੂੰ
ਰੋਡਵੇਜ ਦਾ ਉਹ ਮੁਫਤ ਵਾਲਾ ਪੈਸਾ ਤਾਰਨ ਲਈ ਪੈਸਾ ਨਹੀਂ ਹੈ।
ਜੀ। ਹੂੰ
ਅਸਲ 'ਚ ਜਿਹੜਾ ਤੁਸੀਂ ਹਜ਼ਾਰ ਕਰੋੜ ਦੀ ਗੱਲ ਕਰਦੇ ਹੋ, ਇੱਕ ਤਾਂ ਹੈ ਕੇਂਦਰ ਵੱਲੋਂ ਮਨਜ਼ੂਰਸ਼ੁਦਾ ਜਿਹੜੀ ਸਾਨੂੰ ਤੈਅ ਸਾਲ ਦੀ ਲਿਮਟ ਜਾਰੀ ਹੁੰਦੀ ਹੈ ਕਿ ਇੰਨਾ ਕਰਜ਼ਾ ਚੁੱਕ ਸਕਦੇ ਹੋ, ਉਹ ਤੋਂ ਬਿਨਾਂ ਤੁਸੀਂ ਆਪਣੇ ਸਰੋਤਾਂ ਦੇ ਤਹਿਤ ਕਰਜ਼ਾ ਚੁੱਕ ਰਹੇ ਹੋ, ਉਹ ਹਜ਼ਾਰ ਕਰੋੜ ਹੋਰ ਚੱਕ ਲਿਆ ਤੁਸੀਂ ਇਸ ਮਹੀਨੇ 'ਚ।
ਜੀ। ਹੂੰ
ਜਿਹੜਾ ਸਾਲ ਦਾ ਸਾਨੂੰ ਤੈਅ ਹੋਇਆ ਕਿ ਤੁਹਾਨੂੰ ਇੰਨਾ ਕਰਜ਼ਾ ਮਿਲਣਾ ਹੈ, ਉਹ ਕਰੀਬ ਕਰੀਬ ਅੜਤਾਲੀ ਹਜ਼ਾਰ ਕਰੋੜ ਹੈ।
ਜੀ। ਹੂੰ
ਤੇ ਅੜਤਾਲੀ ਹਜ਼ਾਰ ਦਾ ਮਤਲਬ ਹਰ ਮਹੀਨੇ ਚਾਰ ਹਜ਼ਾਰ ਕਰੋੜ।
ਜੀ।
ਤੇ ਆਪਾਂ ਪਹਿਲਾਂ ਹੀ ਗੱਲ ਕਰਦੇ ਹਾਂ ਕਿ ਇਹਦਾ ਰਿਕਾਰਡ ਟੁੱਟ ਰਿਹਾ, ਚਾਰ ਹਜ਼ਾਰ ਬਿਆਲੀ ਸੌ ਕਰੋੜ ਤੁਸੀਂ ਮਤਲਬ ਕਈ ਵਾਰ ਵੱਧ ਚੱਕ ਲਿਆ ਜਾਂਦਾ, ਫਿਰ ਅਖੀਰਲੇ ਮਹੀਨੇ ਜਾ ਕੇ ਔਖਾ ਹੋ ਜਾਂਦਾ।
ਹੂੰ
ਚਲੋ ਹੁਣ ਹੋਇਆ ਕੀ, ਲੰਘੇ ਦਿਨਾਂ ਦੇ ਵਿੱਚ ਕੇਂਦਰ ਨੇ ਕਿਹਾ ਜੀ ਕਿ ਥੋਤੋਂ ਪੁਰਾਣੇ ਕਰਜ਼ੇ ਦਾ ਵਿਆਜ ਨਹੀਂ ਮੋੜ ਹੁੰਦਾ, ਮੂਲ ਨਹੀਂ ਮੋੜ ਹੁੰਦਾ, ਇਸ ਲਈ ਕਿੱਥੇ ਕਰੋਗੇ, ਅਸੀਂ ਸੋਲਾਂ ਹਜ਼ਾਰ ਕਰੋੜ ਦਾ ਕਰਜ਼ਾ ਹੀ ਘਟਾ ਦਿੰਦੇ ਹਾਂ ਤੁਹਾਡਾ।
ਜੀ ਜੀ। ਹੂੰ ਹੂੰ
ਉਹਨਾਂ ਨੇ ਸੋਲਾਂ ਹਜ਼ਾਰ ਕਰੋੜ ਦੀ ਕਟੌਤੀ ਕਰਤੀ ਪੰਜਾਬ ਦੇ ਕਰਜ਼ੇ ਚੋਂ,
ਜੀ।
ਤੇ ਜਿੰਨਾ ਬਾਕੀ ਬਚਿਆ ਉਹ ਚੋਂ ਚੌਵੀ ਹਜ਼ਾਰ ਕਰੋੜ ਸਿਰਫ ਵਿਆਜ ਜਾਣਾ ਪਿਛਲਿਆਂ ਦਾ। ਇਹਦੇ ਲਈ ਇਹ ਅੱਜ ਦੀ ਸਥਿਤੀ ਦੇ ਲਈ ਕੈਪਟਨ ਸਰਕਾਰ, ਬਾਦਲ ਸਰਕਾਰ ਵੀ ਬਰਾਬਰ ਦੀ ਭਾਗੀਦਾਰ ਹੈ, ਬਲਕਿ ਵੱਧ ਗੁਨਾਹਗਾਰ ਹੈ।
ਹੂੰ ਜੀ।
ਹੂੰ।
ਤੇ ਇਸ ਲਈ ਇਹਨਾਂ ਨੂੰ ਕਰਜ਼ੇ ਦੀ ਪੰਡ ਮਿਲੀ, ਪਰ ਇਹਨਾਂ ਨੇ ਉਹਨੂੰ ਘਟਾਉਣ ਦੀ ਬਜਾਏ ਆਪਣੀ ਐਸ਼ ਪ੍ਰਸਤੀ ਜਾਰੀ ਰੱਖੀ। ਚਲੋ ਜੀ, ਚੌਪਰ ਉਡਣ ਦੋ ਚਿੜੀ ਦੇ ਪੰਜੇ ਜੁਗੇ ਜਿੱਡੇ ਪੰਜਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਦਾ ਹੀ ਕਹਿਣਾ ਸੀ ਨਾ,
ਹੂੰ। ਜੀ ਜੀ। ਹੂੰ।
ਤੇ ਫਿਰ ਉਹ ਹੁਣ ਵੀ ਨਹੀਂ ਤੁਸੀਂ ਘਟਾਇਆ, ਤੁਸੀਂ ਖਰਚੇ ਵੀ ਨਹੀਂ ਘਟਾਏ, ਤੁਸੀਂ ਵੀਆਈਪੀ ਪਣਾ ਵੀ ਨਹੀਂ ਘਟਾਇਆ, ਤੁਸੀਂ ਤਾਂ ਦਿੱਲੀ ਵਾਲਾ ਸਾਰਾ ਟੱਬਰ ਇੱਥੇ ਪਾਲਣ ਲਈ ਰੱਖ ਲਿਆ।
ਬਿਲਕੁਲ ਜੀ। ਹੂੰ। ਹੂੰ।
ਉਸ ਕਰਜ਼ੇ 'ਚ ਤੁਸੀਂ ਵੀ ਵਾਧਾ ਕੀਤਾ।
ਜੀ ਜੀ। ਹੂੰ।
ਤੇ ਇਸ ਲਈ ਕੇਂਦਰ ਵੱਲੋਂ ਜਿਹੜਾ ਸਾਲਾਨਾ ਬਜਟ ਸੀ ਉਹ 'ਚ ਸੋਲਾਂ ਹਜ਼ਾਰ ਕਰੋੜ ਦੀ ਕਟੌਤੀ ਹੋ ਗਈ, ਮਤਲਬ ਕਿ ਵਿੱਚੋਂ ਚੌਵੀ ਹਜ਼ਾਰ ਕਰੋੜ ਤੁਹਾਡਾ ਵਿਆਜ ਦੇ ਰੂਪ ਚੱਲ ਜਾਣਾ, ਬਾਕੀ ਜੋ ਤੁਸੀਂ ਕਿੰਨਾ ਮੂਲ ਤਾਰੋਗੇ ਤੇ ਕਿੰਨੇ ਪੰਜਾਬ ਦੇ ਖਰਚੇ ਚਲਾਓਗੇ।
ਹੂੰ। ਹੂੰ।
ਅਪ੍ਰੈਲ ਮਹੀਨੇ ਨਵਾਂ ਬਜਟ ਅਲਾਟ ਹੋਇਆ ਤੇ ਅੱਜ ਆਪਾਂ ਦਸ ਜੂਨ ਨੂੰ ਗੱਲ ਕਰ ਰਹੇ ਹਾਂ, ਮਤਲਬ ਦੋ ਮਹੀਨੇ ਦਸ ਦਿਨ ਅਜੇ ਹੋਏ ਨੇ ਜਦੋਂ ਤੁਸੀਂ ਵਿਭਾਗਾਂ ਨੂੰ ਬਜਟ ਅਲਾਟ ਕੀਤਾ।
ਜੀ। ਹੂੰ। ਜੀ। ਹੂੰ। ਜੀ।
ਇੱਕ ਅਪ੍ਰੈਲ ਤੋਂ ਬਜਟ ਲਾਗੂ ਮੰਨਿਆ ਜਾਂਦਾ ਨਾ,
ਜੀ ਜੀ ਬਿਲਕੁਲ।
ਤੇ ਦੋ ਮਹੀਨੇ ਦਸ ਦਿਨਾਂ 'ਚ ਕਿਹੜੀ ਸਥਿਤੀ ਬਣ ਗਈ? ਤੁਸੀਂ ਸਾਰੇ ਵਿਭਾਗਾਂ ਨੂੰ ਚਿੱਠੀ ਲਿਖਤੀ, ਬਾਰਾਂ ਵਿਭਾਗ ਨੇ,
ਹੂੰ।
ਕਿ ਜਿੰਨਾ ਪੈਸਾ ਤੁਹਾਡੇ ਕੋਲ ਪਿਆ ਤੁਰੰਤ ਵਾਪਸ ਮੋੜ ਦਿਓ।
ਜੀ।
ਅੱਗੇ ਨਾ ਡਾਕਖਾਨਿਆਂ 'ਚ ਕੋਈ ਐਮਰਜੈਂਸੀ, ਡਾਕਖਾਨਿਆਂ 'ਚ ਕੋਈ ਐਮਰਜੈਂਸੀ ਹੋ ਜਵੇ ਨਾ ਤਾਂ ਬੰਦਾ ਇੱਕ ਤਾਰ ਭੇਜਦਾ ਸੀ, ਉਹਨੂੰ ਤਾਰ ਕਹਿੰਦੇ ਸੀ।
ਕੀ ਪੰਜਾਬ ਦਾ ਖਜ਼ਾਨਾ ਇੰਨਾ ਖਾਲੀ ਹੋ ਗਿਆ ਸਰ? ਜੀ।
ਜਿਵੇਂ ਆਪਾਂ ਕਹਿੰਦੇ ਆ ਕਿ ਫਟਾਫਟ ਫੋਨ ਮਾਰਦੇ ਬੰਦੇ ਨੂੰ, ਉਸੇ ਤਰ੍ਹਾਂ ਤਾਰ ਜਾਂਦੀ ਸੀ, ਬਹੁਤ ਤੁਰੰਤ ਚੌਵੀ ਘੰਟਿਆਂ 'ਚ ਅੱਠ ਦਸ ਘੰਟਿਆਂ 'ਚ ਪਹੁੰਚ ਜਾਂਦਾ ਸੀ ਉਹ ਸੁਨੇਹਾ।
ਹੂੰ।
ਉਹ 'ਚ ਤਿੰਨ ਚਾਰ ਅੱਖਰ ਹੀ ਲਿਖਣੇ ਪੈਂਦੇ ਹੁੰਦੇ ਸੀ।
ਜੀ।
ਸੋ ਉਸ ਤਰ੍ਹਾਂ ਉਹਦਾ ਤੁਰੰਤ ਮਤਲਬ ਕਿ ਜਿਵੇਂ ਤਾਰ ਭੇਜੀ ਹੋਵੇ ਕਿ ਭਾਈ ਹੁਣੇ ਮੋੜ ਦੋ, ਬਸ ਅੱਗ ਲੱਗੀ।
ਹੂੰ।
ਇਹ ਕੀ ਅੱਗ ਲੱਗੀ?
ਹੂੰ।
ਆ ਲਓ, ਮੇਰੇ ਕੋਲ ਨਾ ਵਿਭਾਗਾਂ ਦੀ ਸੂਚੀ ਪਈ ਆ, ਬਾਰਾਂ ਵਿਭਾਗ ਨੇ, ਜਿਨ੍ਹਾਂ 'ਚ ਜ਼ਿਆਦਾਤਰ ਜਿਵੇਂ ਜਲ ਸਰੋਤ ਵਿਭਾਗ, ਹੁਣ ਤੁਸੀਂ ਪਾਣੀਆਂ ਦੇ ਰਾਖੇ ਹੋ ਤੇ ਵਿਭਾਗ ਚੱਲੂਗਾ ਕਿੱਥੋਂ ਜੇ ਉਹਨਾਂ ਕੋਲ ਬਜਟ ਨਾ ਹੋਇਆ?
ਜੀ। ਹੂੰ। ਹੂੰ।
ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਖੇਤੀਬਾੜੀ ਵਿਭਾਗ ਨੂੰ ਵੀ ਕਹਿੰਦਾ ਜਿੰਨੇ ਪੈਸੇ ਆ ਵਾਪਸ ਮੋੜ ਦਿਓ,
ਹੂੰ, ਬਿਲਕੁਲ ਜੀ। ਹੂੰ। ਹੂੰ।
ਹੈਨਾ? ਇਹ ਉਹਨਾਂ ਦਿਨਾਂ ਦੀ ਗੱਲ ਕਰ ਰਹੇ ਹੋ ਜਿਨ੍ਹਾਂ ਦਿਨਾਂ 'ਚ ਤੁਸੀਂ ਕਹਿੰਦੇ ਹੋ ਕਿ ਝੋਨਾ ਲੱਗਣਾ, ਪਾਣੀ ਵੀ ਚਾਹੀਦਾ, ਮੋਟਰਾਂ ਵੀ ਚੱਲਣੀਆਂ।
ਜੀ। ਹੂੰ।
ਡੇਅਰੀ ਫਾਰਮ ਹੈ ਨਾ, ਡੇਅਰੀ ਵਾਲੇ ਚੋਂ ਵੀ, ਪਸ਼ੂ ਪਾਲਣ ਵਾਲੇ ਚੋਂ ਵੀ ਜਿੰਨਾ ਫੰਡ ਹੈ ਵਾਪਸ ਮੰਗਾ ਲਓ।
ਜੀ ਬਿਲਕੁਲ। ਹੂੰ। ਹੂੰ।
ਹੋਰ ਸੱਜੋ ਸੂਚਨਾ ਟੈਕਨੋਲੋਜੀ ਵਾਲੇ ਚੋਂ ਵੀ, ਸਿੱਖਿਆ ਚੋਂ ਵੀ, ਟੈਕਨੋਲੋਜੀ ਵਾਲੀ ਸਿੱਖਿਆ ਚੋਂ ਵੀ।
ਜੀ ਬਿਲਕੁਲ। ਹੂੰ। ਬਿਲਕੁਲ।
ਸੋ ਆਹ ਹਾਲ ਹੈ, ਸਿੱਖਿਆ ਕ੍ਰਾਂਤੀ ਕਰੁੰਤੀ ਸਭ ਹਵਾ।
ਹੂੰ।
ਹੁਣ ਸਰਕਾਰ ਜਵਾਬ ਦੇਵੇ ਕਿ ਦੋ ਮਹੀਨੇ ਦਸ ਦਿਨ ਅਜੇ ਵਿੱਤੀ ਵਰ੍ਹੇ ਨੂੰ ਸ਼ੁਰੂ ਹੋਏ ਨੂੰ ਹੋਏ ਨੇ, ਬਜਟ ਅਲਾਟ ਹੋਏ ਨੂੰ ਹੋਏ ਨੇ, ਆ ਬਾਕੀ ਦੇ ਦਸ ਮਹੀਨੇ ਕਿਵੇਂ ਕੱਟਣੇ ਆ ਭਾਈ ਜੇ ਹੁਣੇ ਹਾਲ ਹੈ?
ਹੂੰ। ਜੀ ਜੀ। ਹੂੰ।
ਮਤਲਬ ਜਿਵੇਂ ਤਨਖਾਹ ਵਾਲੇ ਬੰਦੇ ਨੂੰ ਹੁੰਦਾ ਨਾ ਕਿ ਉਹ ਪਹਿਲੇ ਵੀਹ ਦੇ ਤਰੀਕ ਤੱਕ ਤਾਂ ਲੁੱਡੀਆਂ ਪਾਉਂਦਾ,
ਜੀ। ਬਿਲਕੁਲ ਜੀ।
ਅਗਲੇ ਪੰਜ ਕੁ ਦਿਨ ਉਹ ਫਿਰ ਸੰਕੋਚ ਹੋ ਕੇ ਚੱਲਦਾ, ਤੇ ਪੱਚੀ ਤਰੀਕ ਤੋਂ ਬਾਅਦ ਚਲੋ ਉਹਦੇ ਹੱਥ ਖੜੇ ਹੋ ਜਾਂਦੇ ਨੇ ਕਿ ਪੰਜ ਦਿਨ ਬਾਈ ਬੜੇ ਔਖੇ ਕੱਟਣੇ ਆ, ਬਸ ਇੱਕ ਤਰੀਕ ਚੜ੍ਹੇ ਤੇ ਤਨਖਾਹ ਆਵੇ।
ਹੂੰ। ਹੂੰ।
ਪ੍ਰਾਈਵੇਟ ਵਾਲਿਆਂ ਨੂੰ ਦਸ ਤਰੀਕ ਤੱਕ ਚੱਲ ਖਿੱਚਣਾ ਪੈਂਦਾ ਕੰਮ।
ਜੀ ਬਿਲਕੁਲ। ਹੂੰ। ਜੀ।
ਪਰ ਹੁਣ ਸਰਕਾਰ ਦਾ ਜੇ ਪਹਿਲੇ ਦੋ ਦੋ ਮਹੀਨਿਆਂ 'ਚ ਹਾਲ ਹੋ ਗਿਆ, ਮਤਲਬ ਦਸ ਦਸ ਤਰੀਕ ਨੂੰ ਤੁਹਾਡਾ ਹਾਲ ਇਹ ਹੋ ਜਵੇ, ਤੁਸੀਂ ਮਹੀਨਾ ਕਦ ਕੱਟਿਆ ਤੇ ਤੁਸੀਂ ਸਾਲ ਕਦ ਕੱਟਿਆ ਭਾਈ?
ਹੂੰ।
ਹੂੰ।
ਸੋ ਮਾਨ ਸਾਹਿਬ, ਇਹ ਜਵਾਬ ਦਿਓ, ਤੁਹਾਡਾ ਤਾਂ ਵੀਹ ਹਜ਼ਾਰ ਕਰੋੜ ਰੇਤੇ ਚੋਂ ਆ ਜਾਣਾ ਸੀ, ਐਕਸਾਈਜ਼ ਚੋਂ ਇੰਨਾ ਆ ਜਾਣਾ ਸੀ, ਪੰਜਾਬ 'ਚ ਖਜ਼ਾਨਾ ਭਰ ਜਾਣਾ ਸੀ, ਆਪਾਂ ਹਜ਼ਾਰ ਹਜ਼ਾਰ ਰੁਪਈਆ ਵੀ ਬੀਬੀਆਂ ਦੇ ਦੇਣਾ ਸੀ, ਅਜੇ ਤਾਂ ਉਹ ਨਹੀਂ ਸ਼ੁਰੂ ਹੋਇਆ।
ਹੂੰ। ਹੂੰ। ਉਹ ਅਗਲੇ ਬਜਟ 'ਚ ਕਹਿੰਦੇ ਨੇ ਕਿ ਸ਼ੁਰੂ ਹੋ ਜਾਊਗਾ।
ਸੋ ਮੂਲ ਉਤਰ ਨਹੀਂ ਰਿਹਾ, ਕਰਜ਼ਾ ਵੱਧ ਰਿਹਾ, ਕੇਂਦਰ ਨੇ ਤੁਹਾਡੀ ਕਟੌਤੀ ਕਰਤੀ ਤੇ ਤੁਸੀਂ ਵਿਭਾਗਾਂ ਦੇ ਵਿੱਚੋਂ ਫੰਡ ਵਾਪਸ ਲੈ।
ਹੂੰ।
ਬੇਸ਼ੱਕ ਚਿੱਠੀ 'ਚ ਲਿਖਿਆ
ਜੀ।
ਕਿ ਤੁਹਾਨੂੰ ਅਗਲੇ ਦਸ ਕੁ ਦਿਨਾਂ 'ਚ ਠੀਕ ਹੋ ਜੂ ਸਥਿਤੀ, ਸੱਤ ਦਿਨ ਲੁਧਿਆਣਾ ਚੋਣ 'ਚ ਨੇ, ਇਸ ਲਈ ਇਹ ਹੈ ਕਿ ਕਿਤੇ ਚੋਣ ਵਾਲੇ ਦੌਰਾਨ ਦੌਰਾਨ ਕੋਈ ਗੱਲ ਖੁਲਾਸਾ ਨਾ ਹੋ ਜਾਵੇ, ਚੁੱਪ ਕਰਕੇ ਕਰ ਲਓ।
ਹੂੰ। ਜੀ।
ਪਰ ਭਾਈ ਅੰਦਰ ਭੜ ਕੇ ਵੀ ਵੜ ਕੇ ਵੀ ਜੇ ਭੇਲੀ ਪੰਨੋਗੇ ਤਾਂ ਪਤਾ ਤਾਂ ਲੱਗੂਗਾ ਹੀ।
ਹੂੰ। ਹੂੰ। ਪਰ ਸਰ, ਜਿਸ ਤਰੀਕੇ ਤੁਸੀਂ ਗੱਲਾਂ ਕਰ ਰਹੇ ਹੋ ਕਿ ਪੰਜਾਬ ਸਿਰ ਕਰਜ਼ਾ ਵੱਧ ਰਿਹਾ, ਬਹੁਤ ਵੱਡੀਆਂ ਗੱਲਾਂ ਕਿ ਇਸ ਵਕਤ ਝੋਨੇ ਦੀ ਬਿਜਾਈ ਹੋਣੀ ਹੈ, ਸੀਐਮ ਭਗਵੰਤ ਮਾਨ ਤਾਂ ਇਹ ਕਹਿੰਦੇ ਰਹੇ ਨੇ ਕਿ ਉਹਨਾਂ ਨੂੰ ਮੀਟਿੰਗਾਂ ਦਊ ਕਿਸਾਨ ਆਗੂਆਂ ਨੂੰ, ਮੈਨੂੰ ਖੇਤੀ ਦਾ ਫਿਕਰ ਆ, ਪਰ ਸਿੱਧੇ ਤੌਰ ਤੇ ਜਲ ਸਰੋਤ ਚੋਂ ਪੈਸੇ ਵਾਪਸ ਲੈ ਲਏ, ਉਧਰਲੇ ਪਾਸੇ ਜਿਹੜਾ ਡੈਰੀ ਫਾਰਮ ਚੋਂ ਲੈ ਲਏ, ਫਿਰ ਖੇਤੀਬਾੜੀ ਚੋਂ ਲੈ ਲਏ, ਫਿਰ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਖੇਤੀ ਕਿਵੇਂ ਚੱਲੂ? ਪਰ ਉਧਰਲੇ ਪਾਸੇ ਜਿਸ ਤਰੀਕੇ ਤੁਸੀਂ ਇਹ ਗੱਲਾਂ ਕਰੀ ਆ, ਪਰ ਲੁਧਿਆਣੇ ਦੇ ਵਿੱਚ ਵੱਡੇ ਪੱਧਰ ਤੇ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਤਾਂ ਹੋਣੀ ਓ ਆ, ਦਿੱਲੀ ਦੀ ਲੀਡਰਸ਼ਿਪ ਵੀ ਇਹ ਕਹਿ ਰਹੀ ਹੈ ਕਿ ਜਿੰਨਾ ਵਿਕਾਸ ਅਸੀਂ ਢਾਈ ਤਿੰਨ ਸਾਲ ਚ ਕਰਤਾ, ਪਝੱਤਰ ਸਾਲਾਂ ਚ ਨਹੀਂ ਸੀ ਹੋਇਆ।
ਬਿਲਕੁਲ ਦਿਖਦਾ ਪੰਜਾਬ ਨੂੰ ਵਿਕਾਸ ਹੋਇਆ ਜੀ।
ਹੂੰ।
ਮਾਨ ਸਾਹਿਬ ਕਹਿੰਦੇ ਸੀ ਅਸੀਂ ਨਹਿਰ ਨਵੀਂ ਕੱਢ ਰਹੇ ਹਾਂ,
ਮਾਲਵਾ ਨਹਿਰ ਨਾਮ ਰੱਖਿਆ।
ਨਵੀਆਂ ਨਹਿਰਾਂ ਦੀਆਂ ਗੱਲਾਂ ਕਰਦੇ ਸੀ, ਇਹ ਤਾਂ ਮਾਲਵਾ ਨਹਿਰ ਕਹਿ ਬਣਾ ਰਹੇ ਹਾਂ ਅਸੀਂ, ਕਿਹੜੀ ਬਣਾ ਰਹੇ ਹਾਂ ਕਹਿੰਦੇ, ਹੈ ਨਾ?
ਜੀ ਜੀ। ਮਾਲਵਾ ਨਹਿਰ ਨਾਮ ਰੱਖਿਆ ਸੀ।
ਤੇ ਨਹਿਰ ਹਾਂਜੀ
ਮਾਲਵਾ ਨਹਿਰ ਨਾਮ ਰੱਖਿਆ ਸੀ ਇਹਨਾਂ ਨੇ।
ਹਾਂ, ਹੁਣ ਉਹ ਨਹਿਰ ਕਿਵੇਂ ਚੱਲੂਗੀ? ਸਾਰੇ ਪੈਸਾ ਵਾਪਸ ਮੰਗਾ ਲਏ ਨਹਿਰ ਮਹਿਕਮੇ ਤੋਂ ਵੀ।
ਹੂੰ।
ਇਹ ਇਸ ਲਈ ਸਾਰੀ ਹਵਾਈ ਗੱਲਾਂ ਥੋੜ੍ਹੀਆਂ ਸਾਬਤ ਹੋ ਰਹੀਆਂ ਨੇ। ਬਿਲਕੁਲ ਵਿਕਾਸ ਦੀਆਂ ਗੱਲਾਂ ਕਾਗਜ਼ਾਂ 'ਚ ਨੇ ਤੁਹਾਡੇ ਕੋਲ, ਤੁਹਾਡੇ ਟੋਟਕਿਆਂ 'ਚ ਨੇ, ਚੁਟਕਲਿਆਂ 'ਚ ਨੇ, ਧਰਾਤਲ ਤੇ ਪੈਰ ਥਿੜਕ ਚੁੱਕੇ ਨੇ ਤੇ ਤੁਸੀਂ ਸਿਰਫ ਤੇ ਸਿਰਫ ਲੁਧਿਆਣੇ ਦੇ ਵਿੱਚ ਆਪਣੇ ਦਿੱਲੀ ਵਾਲੇ ਆਕਾਵਾਂ ਨੂੰ ਖੁਸ਼ ਕਰਨ 'ਚ ਲੱਗੇ ਹੋ।
ਜੀ। ਹੂੰ। ਹੂੰ।
ਸੱਗੀ ਨਾਲ ਪਰਾਂਦਾ ਬੱਝਾ, ਜਿੱਧਰ ਨੂੰ ਉਹ ਤੇ ਉੱਧਰ ਨੂੰ ਉਹ।
ਹੂੰ।
ਚਲੋ ਜੀ ਕੇਜਰੀਵਾਲ ਆ ਗਏ, ਮਤਲਬ ਸਟਾਰ ਪ੍ਰਚਾਰਕਾਂ 'ਚ ਵੀ ਤੁਹਾਡਾ ਨਾਂ ਤਾਂ ਤੀਏ ਤੇ ਚਲਾ ਗਿਆ ਮੁੱਖ ਮੰਤਰੀ ਦਾ।
ਹੂੰ। ਹੂੰ।
ਫੋਟੋਆਂ, ਬੈਨਰਾਂ, ਇੱਥੋਂ ਤੱਕ ਕਿ ਸਰਕਾਰੀ ਹੈਂ ਜਿਹੜੇ ਪੱਥਰ ਲੱਗਦੇ ਨੇ ਉਦਘਾਟਨੀ 'ਚ ਉਹਨਾਂ ਦੇ ਉਹਨਾਂ ਦੇ ਨਾਂ ਲਿਖਾਉਣ ਲੱਗੇ। ਉਹ ਸੰਵਿਧਾਨਕ ਤੌਰ ਤੇ ਨੁਮਾਇੰਦੇ ਨਹੀਂ ਪੰਜਾਬ ਦੇ, ਉਹ ਤੁਹਾਡੀ ਪਾਰਟੀ ਦੇ ਨੁਮਾਇੰਦੇ ਹੋ ਸਕਦੇ ਨੇ, ਉਹਨਾਂ ਦੇ ਉਹਨਾਂ ਦੇ ਪੱਥਰਾਂ ਦੇ ਨਾਂ।
ਹੂੰ। ਜੀ ਬਿਲਕੁਲ।
ਇਹ ਇਸ ਲਈ ਵਿਕਾਸ ਕਿਹਦਾ ਹੋ ਰਿਹਾ, ਪੰਜਾਬ ਦਾ ਕਿ ਦਿੱਲੀ ਵਾਲੀ ਟੀਮ ਦਾ?
ਹੂੰ।
ਮਤਲਬ ਜਿਹੜਾ ਬੰਦਾ ਉੱਥੇ ਵੀਹ ਹਜ਼ਾਰ ਦੇ ਲਈ ਕੰਮ ਨਹੀਂ ਕਰਨ ਵਾਲਾ ਸੀ, ਉਹਨੂੰ ਤੁਸੀਂ ਲੱਖ ਲੱਖ ਰੁਪਏ ਉਰੇ ਤਨਖਾਹ ਦੇ ਰਹੇ ਹੋ। ਸਭ ਨੂੰ ਪਤਾ ਹੈ ਕਿ ਕਿਵੇਂ ਸੱਤਰ ਸੱਤਰ ਬੰਦੇ ਐਡਜਸਟ ਕੀਤੇ ਆ।
ਹੂੰ। ਹੂੰ। ਬਿਲਕੁਲ।
ਉਹ ਖਜ਼ਾਨਾ ਕਿਹਦਾ ਹੈ?
ਹੂੰ।
ਉਹ ਟੈਕਸ ਕੌਣ ਦਿੰਦਾ ਹੈ?
ਹੂੰ।
ਪੰਜਾਬ ਦੀ ਖੇਤੀਬਾੜੀ ਚੋਂ ਵੀ ਜੀਐਸਟੀ ਦੇ ਹਵਾਲੇ ਨਾਲ ਚੌਵੀ ਪਰਸੈਂਟ ਯੋਗਦਾਨ ਆ ਸਿੱਧਾ। ਕਿੱਥੇ ਹੈ ਖੇਤੀਬਾੜੀ ਦਾ ਹੱਲ?
ਜੀ ਬਿਲਕੁਲ।
ਤੁਸੀਂ ਵਪਾਰੀਆਂ ਲਈ ਤਾਂ ਦਮ ਭਰਦੇ ਹੋ।
ਹੂੰ।
ਅੱਜ ਸ਼ੁਰੂ ਕੀਤਾ ਕੀ ਪੋਰਟਲ ਸ਼ੁਰੂ ਕਰਤਾ ਸੀ।
ਨਵੀਂ ਪਾਲਿਸੀ ਲੈ ਕੇ ਆਏ ਨੇ ਪੰਤਾਲੀ ਦਿਨਾਂ ਲਈ, ਕਹਿੰਦੇ ਕਿ ਪੰਤਾਲੀ ਦਿਨਾਂ ਚ ਅਪਰੂਵਲ ਮਿਲੂਗੀ ਉਹਨਾਂ ਇੰਡਸਟਰੀ ਨੂੰ।
ਹਾਂ, ਬੜੀ ਚੰਗੀ ਗੱਲ ਹੈ ਜੀ। ਪੰਜਾਬ ਉਦਯੋਗ ਪ੍ਰਧਾਨ ਸੂਬਾ ਹੋਣਾ, ਪੰਜਾਬ ਉਦਯੋਗ ਤੋਂ ਬਿਨਾਂ ਚੱਲ ਨਹੀਂ ਸਕਦਾ।
ਹੂੰ।
ਅਸੀਂ ਬਿੱਲ ਖਤਮ ਕਰਤਾ ਕਿ ਪਾਣੀ ਪਲੀਤ ਜਿੰਨਾ ਮਰਜ਼ੀ ਕਰੋ ਕੋਈ ਸਜ਼ਾ ਨਹੀਂ।
ਹੂੰ।
ਤੁਸੀਂ ਤਾਂ ਡਾਈ ਇੰਡਸਟਰੀ ਵੀ ਲਿਆ ਰਹੇ ਸੀ, ਉਹ ਤਾਂ ਲੋਕਾਂ ਨੇ ਰੌਲਾ ਪਾ ਕੇ ਰੋਕ ਲਈ, ਤੇ ਤੁਸੀਂ ਹੁਣ ਕਹਿੰਦੇ ਹੋ ਪੰਤਾਲੀ ਦਿਨਾਂ ਚ ਪੋਰਟਲ।
ਹੂੰ। ਹੂੰ।
ਇਹੀ ਜਿਹੀ ਕੋਈ ਯੋਜਨਾ ਕਦੇ ਕਿਸਾਨਾਂ ਲਈ ਆਈ ਆ?
ਜੀ।
ਕਦੇ ਕਿਸਾਨਾਂ ਨਾਲ ਵਿਚਾਰ ਚਰਚਾ ਹੋਈ ਹੈ?
ਬਹੁਤ ਵੱਡਾ ਸਵਾਲ ਆ।
ਕਦੇ ਐ ਜਿਵੇਂ ਇਹਨਾਂ ਦੇ ਸੈਮੀਨਾਰ ਹੁੰਦੇ ਨੇ, ਇਹਨਾਂ ਨਾਲ ਮੀਟਿੰਗਾਂ ਹੁੰਦੀਆਂ ਨੇ, ਇਹਨਾਂ ਨਾਲ ਚਰਚਾਵਾਂ ਹੁੰਦੀਆਂ ਨੇ, ਬੜੇ ਬੜੇ ਬੋਰਡ ਲੱਗਦੇ ਨੇ, ਬੜੇ ਬੜੇ ਬੈਨਰ।
ਹੂੰ। ਹੂੰ।
ਕਦੇ ਕਿਸਾਨਾਂ ਵਾਲੇ ਮਸਲੇ ਤਾਂ ਕਹਿੰਦੇ ਤੀਏ ਦਿਨ ਧਰਨਾ ਲਾ ਕੇ ਬਹਿ ਜਾਂਦੇ ਨੇ।
ਜੀ ਜੀ।
ਕਿਸਾਨਾਂ ਨਾਲ ਕਰ ਲਓ ਇਹੋ ਜਿਹਾ ਮੰਥਨ,
ਹੂੰ। ਹੂੰ।
ਕਿਸਾਨ ਨੀਤੀ ਤੇ ਕਰ ਲਓ ਚਰਚਾ,
ਹੂੰ।
ਖੇਤੀਬਾੜੀ ਮਸਲਿਆਂ ਤੇ ਆ ਜਾਓ, ਬਦਲਵੀਂ ਫਸਲ ਤੇ ਸੈਮੀਨਾਰ ਕਰ ਲਓ, ਡੈਰੀ ਫਾਰਮ ਕਿਵੇਂ ਪ੍ਰਫੁੱਲਤ ਕਰਨਾ।
ਜੀ। ਹੂੰ।
ਤੁਸੀਂ ਤਾਂ ਫੰਡ ਵੀ ਮੰਗਾ ਲਿਆ ਜਿਹੜਾ ਮਾੜਾ ਮੋਟਾ ਕਿਸੇ ਨੂੰ ਮਿਲਦਾ ਹੋਊਗਾ, ਕੁਝ ਹੁੰਦਾ ਹੋਊਗਾ। ਜਿਹੜੇ ਵਿਭਾਗ ਤਾਂ ਚੱਲਣਾ, ਤੁਹਾਡਾ ਹੀ ਸਰਕਾਰੀ ਵਿਭਾਗ ਹੈ।
ਹੂੰ। ਜੀ ਜੀ ਬਿਲਕੁਲ। ਹੂੰ।
ਸਰਕਾਰ ਨੇ ਯੋਜਨਾ ਲਾ ਕੇ ਪੱਥਰੇ ਲਾਉਣੇ ਆ, ਤੁਸੀਂ ਤਾਂ ਉਹ ਵੀ ਸਾਰੇ ਕੁਝ ਖਤਮ ਕਰ ਲਏ।
ਜੀ ਜੀ।
ਸੋ ਇਸ ਲਈ ਇਹਨਾਂ ਦਾ ਟੀਚਾ ਸਿਰਫ ਚੋਣ ਹੁੰਦਾ।
ਹੂੰ।
ਇਹ ਟਾਸਕ 'ਚ ਜਿਉਂਦੇ ਨੇ ਕਿ ਅੱਜ ਆਹ ਚੋਣ ਜਲੰਧਰ ਵਾਲੀ ਲੰਘ ਗਈ, ਹੁਣ ਗਿੱਦੜਬਾਹਾ ਆ ਗਿਆ, ਗਿੱਦੜਬਾਹਾ ਲੰਘ ਗਈ, ਹੁਣ ਜੀ ਇੱਥੇ ਵਾਲੀ ਵਾਲੀ ਆ ਗਈ ਹੈ ਨਾ, ਹੁਣ ਆਹ ਆ ਗਈ, ਚਲੋ ਜੀ ਹੁਣ ਲੁਧਿਆਣਾ ਆ ਗਈ।
ਹੂੰ। ਹੂੰ। ਜੀ। ਹੂੰ।
ਸੋ ਹੁਣ ਅਗਲੇ ਸੱਤ ਦਿਨ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਤੱਕ ਤੁਹਾਡੀ ਸਾਰੀ ਸਰਕਾਰ ਲੁਧਿਆਣੇ ਆ ਜੀ।
ਜੀ। ਹੂੰ।
ਇਹੀ ਜਿਹੇ ਪੋਰਟਲ, ਇਹੋ ਜਿਹੇ ਸ਼ੋਟਲ ਕੈਪਟਨ ਦੇ ਸਮੇਂ ਵੀ ਬਣੇ ਸੀ, ਬਾਦਲਾਂ ਦੇ ਸਮੇਂ ਵੀ ਬਣੇ ਸੀ।
ਹੂੰ, ਬਿਲਕੁਲ ਜੀ।
ਬਾਦਲ ਸਾਹਿਬ ਵੀ ਖੂਬ ਦਮ ਭਰਦੇ ਸੀ, ਸਿੰਗਲ ਵਿੰਡੋ ਸਿਸਟਮ ਕਰਤਾ।
ਜੀ ਬਿਲਕੁਲ।
ਕੈਪਟਨ ਵੀ ਕਹਿੰਦੇ ਸੀ ਆਹ ਬੈਠੇ ਨੇ ਅੰਬਾਨੀ ਅਡਾਨੀ, ਮੈਂ ਲਿਆਂਦੇ ਇੱਥੇ, ਆਹ ਦੇਖੋ ਜੀ ਆ ਗਏ ਉਰੇ।
ਹੂੰ।
ਇਹ ਵੀ ਦਿੱਲੀ ਨੂੰ ਤੁਰੇ ਸੀ, ਬੰਬੇ ਨੂੰ ਤੁਰੇ ਸੀ, ਆ ਜੀ ਬੰਗਲੌਰ ਨੂੰ ਤੁਰੇ ਆ ਜੀ, ਅਸੀਂ ਕਰਿਆ ਜੀ ਮੀਟਿੰਗਾਂ ਜੀ, ਉਦਯੋਗਿਕ ਇੱਥੇ ਆ ਜਾਣਗੇ ਜੀ।
ਜੀ।
ਬਈ ਜੇ ਲੜਾਈ ਲੜਨੀ ਆ ਤਾਂ ਲੜੋ ਨਾ ਕੇਂਦਰ ਨਾਲ ਕਿ ਜਿਹੜੇ ਅਧਿਕਾਰ ਤੁਸੀਂ ਪਹਾੜੀ ਸੂਬਿਆਂ ਨੂੰ ਦੇ ਰਹੇ ਹੋ, ਸਾਨੂੰ ਸਰਹੱਦੀ ਸੂਬੇ ਨਾਤੇ ਕਿਉਂ ਨਹੀਂ?
ਹੂੰ। ਜੀ। ਜੀ ਜੀ ਬਿਲਕੁਲ। ਹੂੰ।
ਕਿਉਂ ਤੁਹਾਡਾ ਉਦਯੋਗ ਜਿਹੜਾ ਹੈਗਾ ਸੀ ਮੰਡੀ ਗੋਬਿੰਦਗੜ੍ਹ ਖਾਲੀ ਹੋ ਗਿਆ?
ਬਿਲਕੁਲ ਜੀ।
ਲੁਧਿਆਣੇ ਤੋਂ ਹੈ ਨਾ ਇੱਧਰ ਮੋਹਾਲੀ ਤੋਂ ਇੰਡਸਟਰੀ ਸ਼ਿਫਟ ਹੋ ਕੇ ਬੱਦੀ ਚਲੀ ਗਈ, ਹਿਮਾਚਲ ਚਲੀ ਗਈ। ਇੱਥੇ ਦਫ਼ਤਰ ਨੇ ਅਗਲਿਆਂ ਦੇ, ਫੈਕਟਰੀ ਉੱਥੇ ਹੈ, ਉਤਪਾਦਨ ਉੱਥੇ ਹੈ,
ਹੂੰ। ਜੀ।
ਤੇ ਫਿਰ ਤੁਸੀਂ ਉਹ ਉਸ ਤਰ੍ਹਾਂ ਦਾ ਕੰਮ ਕਰ ਲੈਂਦੇ।
ਹੂੰ।
ਪਰ ਤੁਸੀਂ ਤਾਂ ਕਿਸਾਨਾਂ ਦੀ ਜ਼ਮੀਨਾਂ ਮੋਹਾਲੀ ਚੋਂ ਫੇਰ ਆ ਗਿਆ ਪੈਂਹਠ ਸੌ ਏਕੜ ਜ਼ਮੀਨ ਹੁਣ ਸ਼ਾਇਦ ਚੰਡੀ ਮੋਹਾਲੀ ਖੇਤਰ ਚੋਂ ਲੈਣੀ ਹੈ ਜੀ। ਤੁਸੀਂ ਤਾਂ ਜ਼ਮੀਨਾਂ ਖੋਹਣ ਤੇ ਆਏ ਹੋ, ਖੇਤੀ ਮੁਕਾਉਣ ਤੇ ਆਏ ਹੋ, ਉਦਯੋਗ ਤੁਹਾਡੇ ਕੋਲ ਆ ਨਹੀਂ ਰਿਹਾ, ਖੇਤੀ ਤੁਸੀਂ ਮੁਕਾ ਲੈਣੀ ਹੈ।
ਹੂੰ। ਹੂੰ।
ਮਤਲਬ ਮੈਸ ਵੇਚ ਕੇ ਹੈ ਨਾ ਘੋੜੀ ਲਿਆਂਦੀ, ਕਹਿੰਦਾ ਕਿ ਹੈਂ ਦੁੱਧ ਪੀਣੋਗੇ ਲਿੱਦ ਚੱਕਣੀ ਪਈ, ਕਰੀ ਜਾਓ ਜੋ ਇਹੋ ਜਿਹੇ ਪੁੱਠੇ ਸੌਦੇ ਕਰਨੇ।
ਜੀ। ਜੀ। ਬਿਲਕੁਲ ਜੀ। ਹੂੰ। ਪਰ ਸਰ ਇਸ ਦੇ ਵਿਚਾਲੇ ਇੱਕ ਪੰਥਕ ਸਫਿਆਂ ਦੇ ਵਿੱਚ ਵੀ ਖਬਰ ਹੈ ਕਿ ਬਹੁਤ ਜ਼ਿਆਦਾ ਵਿਚਾਰ ਚਰਚਾ ਚੱਲੀ ਸੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਲੰਬੇ ਸਮੇਂ ਤੋਂ, ਜਦੋਂ ਤੋਂ ਉਹਨਾਂ ਦੀ ਤਾਜਪੋਸ਼ੀ ਹੁੰਦੀ ਹੈ, ਹਾਲਾਂਕਿ ਤਾਜਪੋਸ਼ੀ ਮੂੰਹ ਹਨੇਰੇ ਦੇ ਵਿੱਚ ਤੜਕਸਾਰ ਹੋ ਜਾਂਦੀ ਆ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਉਸ ਦਿਨ ਤੋਂ ਵਿਰੋਧ ਕਰ ਰਹੇ ਨੇ, ਇੱਥੋਂ ਤੱਕ ਕਿ ਬਾਦਲ ਪਿੰਡ ਦੇ ਵਿੱਚ ਧਰਨੇ ਦਾ ਐਲਾਨ ਕਰਤਾ ਸੀ। ਉਸ ਤੋਂ ਬਾਅਦ ਛੇ ਜੂਨ ਨੂੰ ਇਹ ਵਿਰੋਧ ਕਰਤਾ ਸੀ ਕਿ ਜਥੇਦਾਰ ਜੇ ਗੜਗੱਜ ਸੰਦੇਸ਼ ਦੇਣਗੇ ਉੱਥੇ ਟਕਰਾਅ ਹੋ ਸਕਦਾ, ਤੇ ਉਸ ਤੋਂ ਬਾਅਦ ਉਹ ਟਕਰਾਅ ਵੀ ਟਲ ਜਾਂਦਾ ਤੇ ਜਿਹੜੀ ਜਥੇਦਾਰ ਜੋ ਮਾਫ ਕਰਨਾ ਜਿਹੜੀ ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਦੀ ਜਿਹੜੀ ਐਡਵੋਕੇਟ ਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਬੀਤੇ ਦਿਨ ਮੁਲਾਕਾਤ ਹੋਈ, ਅੱਜ ਉਹਨਾਂ ਦਾ ਬਿਆਨ ਆ ਗਿਆ ਕਿ ਜੇ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾਂਦਾ ਤਾਂ ਉਹ ਕਹਿੰਦੇ ਵੀ ਸਾਡੇ ਲਈ ਇਸ ਤੋਂ ਖੁਸ਼ੀ ਦੀ ਗੱਲ ਕੋਈ ਹੋ ਨਹੀਂ ਸਕਦੀ। ਕਿਸ ਤਰੀਕੇ ਦੇਖਦੇ ਹੋ ਕਿ ਇਸ ਦੇ ਪਿੱਛੇ ਕੋਈ ਗੁਪਤ ਮੀਟਿੰਗਾਂ ਵੀ ਹੋ ਰਹੀਆਂ ਨੇ?
ਦੇਖੋ, ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਵੀ ਜ਼ਿਕਰ ਕੀਤਾ, ਜਗਤਾਰ ਸਿੰਘ ਹਵਾਰਾ ਦਾ ਵੀ ਜ਼ਿਕਰ ਕੀਤਾ ਤੇ ਬਲਵੰਤ ਸਿੰਘ ਰਾਜੋਆਣਾ ਦਾ ਵੀ ਜ਼ਿਕਰ ਕੀਤਾ।
ਹੂੰ
ਬਲਵੰਤ ਸਿੰਘ ਰਾਜੋਆਣਾ ਦਾ ਬਿਆਨ ਦੇ ਵਿੱਚ ਵੀ ਜ਼ਿਕਰ ਹੈਗਾ ਹੈ ਨਾ। ਸੋ ਪ੍ਰੈਸ ਨੋਟ ਵੀ ਉਹਨਾਂ ਦਾ ਜਿਹੜਾ ਆਇਆ, ਚਿੱਠੀ ਆਈ ਹੈ, ਖਾਸ ਕਰਕੇ ਉਹਦੇ ਵਿੱਚ ਇਹ ਵੀ ਕਿਹਾ ਕਿ ਸ਼੍ਰੋਮਣੀ akali dal ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ ਉਹ ਪੰਥਕ ਏਕਤਾ ਦੇ ਲਈ ਪਹਿਲ ਕਦਮੀ ਕਰਨ, ਰੋਲ ਨਿਭਾਉਣ।
ਹੂੰ
ਇਹਦਾ ਮਤਲਬ ਸੁਖਬੀਰ ਬਾਦਲ ਨੂੰ ਬਤੌਰ ਪ੍ਰਧਾਨ ਵੀ ਮਾਨਤਾ ਦਿੱਤੀ ਹੈ ਉਹਨਾਂ ਨੇ।
ਬਿਲਕੁਲ ਜੀ।
ਤੇ ਦੂਸਰਾ ਉਹਨਾਂ ਨੇ ਇਸ ਤੇ ਹਾਮੀ ਭਰ ਦਿੱਤੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਲਾ ਦਿਓ, ਸਾਡਾ ਮਸਲਾ ਹੱਲ ਹੈ। ਜਦੋਂ ਛੇ ਤਰੀਕ ਨੂੰ ਧਾਮੀ ਹੋਰੀ ਮਨਾ ਕੇ ਆਏ ਤੇ ਆਪਾਂ ਉਸ ਦਿਨ ਇਹ ਗੱਲ ਕੀਤੀ ਸੀ ਕਿ ਸਮਝੌਤਾ ਹੋ ਗਿਆ।
ਹੂੰ ਜੀ।
ਗੱਲਾਂ ਤਾਂ ਇਹ ਵੀ ਚੱਲੀਆਂ ਸੀ ਕਿ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਸੁਖਬੀਰ ਬਾਦਲ ਨਾਲ ਗੁਪਤ ਮੀਟਿੰਗ ਹੋਈ ਆ, ਪਰ ਇਸ ਤੋਂ ਇਨਕਾਰ ਕੀਤਾ ਸੀ ਟਕਸਾਲ ਨੇ ਵੀ ਤੇ akali dal ਬਾਦਲ ਧਿਰ ਚੁੱਪ ਕਰ ਗਈ ਸੀ।
ਹੂੰ ਜੀ।
ਇਹ ਵੀ ਚਰਚਾਵਾਂ ਅਖਬਾਰਾਂ ਦੀ ਸੁਰਖੀਆਂ ਬਣ ਗਈਆਂ ਸੀ ਕਿ ਗੁਪਤ ਬੈਠਕ ਹੋਈ ਆ।
ਹੂੰ
ਪਰ ਉਹ ਤੋਂ ਬਾਅਦ ਲੰਘੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਜਦੋਂ ਬੈਠਕ ਮੁਲਤਵੀ ਹੋ ਕੇ ਬਾਰਾਂ ਤਰੀਕ ਤੇ ਜਾਂਦੀ ਆ, ਆਪਾਂ ਤਦ ਵੀ ਗੱਲ ਕਰ ਰਹੇ ਸੀ ਕਿ ਇਹਦੇ ਅਰਥ ਹੈ ਇਹ ਉਹੀ ਨਹੀਂ ਹੋਈ, ਕਿਉਂਕਿ ਜਿਨ੍ਹਾਂ ਨੇ ਛੇ ਤਰੀਕ ਵਾਲਾ ਟਕਰਾਅ ਟਾਲਣ ਲਈ ਸਮਝੌਤਾ ਕੀਤਾ ਉਹ ਆਪਣਾ ਸਮਝੌਤਾ ਹੁਣ ਪੁਗਾਉਣਾ ਚਾਹੁੰਦੇ ਕਿ ਲਿਆਓ ਭਾਈ ਜਥੇਦਾਰ ਬਦਲੋ।
ਹੂੰ ਜੀ।
ਇਸੇ ਤਹਿਤ ਅਸੀਂ ਚੁੱਪ ਕੀਤੇ ਸੀ ਨਾ,
ਹੂੰ ਜੀ ਜੀ ਬਿਲਕੁਲ।
ਤੇ ਇਸੇ ਲਈ ਇਹ ਅੰਤਰਿਮ ਕਮੇਟੀ ਦੀ ਬੈਠਕ ਬਾਰਾਂ ਤੇ ਗਈ ਹੈ ਕਿ ਜੇ ਅੱਜ ਕੁਝ ਨਾ ਹੋਇਆ ਤਾਂ ਫਿਰ ਘੇਰਾਬੰਦੀ ਹੋ ਜੂਗੀ। ਸੋ ਹੋ ਗਿਆ ਜਨਾਬ।
ਹੂੰ ਜੀ।
ਕੱਲ ਅੰਤਰਿਮ ਕਮੇਟੀ ਦੀ ਬੈਠਕ ਰੱਦ ਹੋਈ, ਪਰ ਟਕਸਾਲ ਦੇ ਵਿੱਚ ਬਾਬਾ ਧੂਮਾ ਨਾਲ ਬੈਠਕ ਹੋਈ।
ਹੂੰ ਹੂੰ
ਜਿਹੜੇ sgpc ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ, ਉਹ ਆਪਣੇ ਸਾਥੀਆਂ ਨਾਲ ਜਾ ਕੇ ਗੁਪਤ ਬੈਠਕ ਘੰਟਾ ਡੇਢ ਘੰਟਾ ਕਰਕੇ ਆਏ ਤੇ ਕਹਿੰਦੇ ਉੱਥੋਂ ਜਿਹੜੇ akali dal ਦੇ ਪ੍ਰਧਾਨ ਨੇ ਬਾਦਲ ਧਿਰ ਦੇ, ਉਹਨਾਂ ਨਾਲ ਰਾਬਤਾ ਹੋਇਆ ਤੇ ਰਾਬਤੇ ਦੇ ਵਿੱਚੋਂ ਇਹ ਅਗਲਾ ਚਿੱਠੀ ਨਿਕਲੀ ਆਈ, ਜਿਹੜੀ ਚਿੱਠੀ ਹੁਣ ਜ਼ਿਕਰ ਕਰਦੀ ਹੈ ਕਿ ਸੁਖਬੀਰ ਬਾਦਲ ਪ੍ਰਧਾਨ ਵੀ ਤੇ ਮੈਂ ਬਲਵੰਤ ਸਿੰਘ ਰਾਜੋਆਣਾ ਦੇ ਨਾਮ ਦਾ ਜ਼ਿਕਰ ਵੀ।
ਜੀ ਜੀ ਬਿਲਕੁਲ। ਹੂੰ ਹੂੰ
ਹੋਰ ਛੱਡੋ,
ਹੂੰ
ਬਕਾਇਦਾ ਤੌਰ ਤੇ ਜਿਹੜਾ ਐਲਾਨ ਸੀ ਕਿ ਗਿਆਰਾਂ ਜੂਨ ਨੂੰ ਸੁਖਬੀਰ ਬਾਦਲ ਦੇ ਘਰ ਮੂਹਰੇ ਧਰਨਾ ਲਾਵਾਂਗੇ ਤੇ ਉਸ ਤੋਂ ਬਾਅਦ ਜੂਨ ਤੋਂ ਬਾਅਦ ਇਸ ਧਰਨੇ ਤੋਂ ਬਾਅਦ ਹਰ ਐਤਵਾਰ ਨੂੰ ਪਹਿਲੇ ਮਹੀਨੇ ਦੇ ਐਤਵਾਰ ਨੂੰ ਧਰਨਾ ਲੱਗੂਗਾ, ਉਹ ਧਰਨਾ ਗਿਆਰਾਂ ਜੂਨ ਵਾਲਾ ਮੁਲਤਵੀ ਹੋ ਗਿਆ।
ਜੀ। ਹੂੰ ਜੀ।
ਤੇ ਮੁਲਤਵੀ ਉਈਓ ਤਾਂ ਨਹੀਂ ਹੋਇਆ ਹੋਣਾ, ਜੇ ਗੱਲ ਕੋਈ ਪੁੱਗੀ ਹੋਣੀ ਮੰਨੀ ਗਈ ਹੋਣੀ ਤਾਂ ਹੀ ਹੋਇਆ ਹੋਣਾ ਨਾ। ਹਾਂ, ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੇ ਉੱਤੇ ਨਾ sgpc ਨੂੰ ਇਤਰਾਜ਼ ਹੈ ਕੋਈ, ਨਾ ਬਾਦਲ ਪਰਿਵਾਰ ਨੂੰ ਇਤਰਾਜ਼ ਹੈ।
ਹੂੰ
ਬਾਦਲ ਪਰਿਵਾਰ ਤਾਂ ਉਹਨਾਂ ਦੇ ਨਾਲ ਪਹਿਲਾਂ ਤੋਂ ਹੀ ਰਾਬਤੇ 'ਚ ਹੈ, akali dal ਰਾਬਤੇ ਦੇ ਵਿੱਚ ਹੈ ਔਰ ਬਕਾਇਦਾ ਉਹਨਾਂ ਦੀ ਭੈਣ ਨੂੰ ਚੋਣ ਲੜਾ ਚੁੱਕੇ ਨੇ।
ਬਿਲਕੁਲ ਜੀ।
ਸੋ ਇਸ ਲਈ ਸਵਾਲ ਬਲਵੰਤ ਸਿੰਘ ਰਾਜੋਆਣਾ ਤੇ ਕੀ ਉਹ ਹਾਮੀ ਭਰਨਗੇ?
ਹੂੰ
ਜੇ ਉਹਨਾਂ ਦੀ ਵੀ ਸਹਿਮਤੀ ਹੈ ਫਿਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਨਾ ਤੈਅ ਆ।
ਹੂੰ
ਬਾਬਾ ਟੇਕ ਸਿੰਘ ਧਨੌਲਾ ਦੀ ਥਾਂ ਤੇ ਕੌਣ ਆਏਗਾ?
ਜੀ।
ਤੇ ਜੇ ਬਲਵੰਤ ਸਿੰਘ ਰਾਜੋਆਣਾ ਬਣ ਜਾਂਦੇ ਨੇ ਤਾਂ ਕਾਰਜਕਾਰੀ ਕੌਣ ਆਏਗਾ?
ਹੂੰ ਬਿਲਕੁਲ ਜੀ, ਫਿਰ ਵੱਡਾ ਸਵਾਲ ਆ।
ਤੇ ਜੇ ਕਾਰਜਕਾਰੀ ਕੋਈ ਹੋਰ ਆਉਣਾ ਤਾਂ ਇਹਦਾ ਮਤਲਬ ਗਿਆਨੀ ਕੁਲਦੀਪ ਸਿੰਘ ਗੜਗੱਜ ਤਾਂ ਛੁੱਟੀ ਹੈ। ਅਜੇ ਵੀ ਮਸਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਨੂੰ ਲੈ ਕੇ ਥੋੜਾ ਜਿਹਾ ਅੜਕਿਆ।
ਹੂੰ ਹੂੰ।
SGPC ਤੇ ਬਾਦਲ ਧਿਰ ਇਸ ਗੱਲ ਲਈ ਤਿਆਰ ਹੋ ਗਈ ਕਿ ਅਕਾਲ ਤਖਤ ਸਾਹਿਬ ਤੋਂ ਜਥੇਦਾਰੀ ਤੋਂ ਫਾਰਗ ਕਰ ਦਿੰਦੇ ਆ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਤੇ ਇਹਦੇ ਲਈ ਪੂਰਨ ਤੌਰ ਤੇ ਜਥੇਦਾਰ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਲਾ ਦਿੰਦੇ ਆ, ਤੇ ਕਹਿੰਦੇ ਜੀ ਟਕਸਾਲ ਦਾ ਪਸਿੰਦਾ ਬੰਦਾ ਕਾਰਜਕਾਰੀ ਜਥੇਦਾਰ ਹੋਊਗਾ।
ਹੂੰ। ਹੂੰ। ਹੂੰ।
ਤੇ ਉਸ ਤੋਂ ਬਾਅਦ ਬਾਬਾ ਟੇਕ ਸਿੰਘ ਧਨੌਲਾ ਦੀ ਥਾਂ ਦੇ ਉੱਤੇ ਕਿਸੇ ਨਾਮਾਂ ਤੇ ਚਰਚਾ ਚੱਲ ਰਹੀ ਆ, ਪਰ ਕਹਿੰਦੇ ਬਾਬਾ ਤੂੰ ਮੈਂ ਇਸ ਗੱਲ ਤੇ ਅੜਿਆ ਕਿ ਨਹੀਂ, ਕੁਲਦੀਪ ਸਿੰਘ ਗੜਗੱਜ ਨੂੰ ਉੱਥੋਂ ਵੀ ਹਟਾਓ, ਤੇ ਬਾਦਲ ਤੇ ਚਾਹੁੰਦੀ ਹੈ ਕਿ ਨਹੀਂ ਕੇਸਗੜ੍ਹ ਸਾਹਿਬ ਅਜੇ ਲੱਗੇ ਰਹਿਣ ਦਿਓ।
ਹੂੰ। ਹੂੰ।
ਸੋ ਹੋ ਸਕਦਾ ਕਿ ਕੱਲ੍ਹ ਤੱਕ, ਦੋ ਦਿਨਾਂ ਤੱਕ, ਤਿੰਨ ਦਿਨਾਂ ਤੱਕ ਇਹਦੇ ਤੇ ਵੀ ਸਹਿਮਤੀ ਬਣ ਜਾਵੇ, ਪਰ ਕੁੱਲ ਮਿਲਾ ਕੇ ਸਮਝੌਤਾ ਹੋ ਗਿਆ, ਜਿਹਦੀ ਚਰਚਾ ਆਪਾਂ ਬਹੁਤ ਦੇਰ ਪਹਿਲਾਂ ਕਰਦੇ ਆ ਰਹੇ ਸੀ, ਹੁਣ ਉਸ ਦੇ ਉੱਤੇ ਪੂਰਨ ਮੋਹਰ ਲੱਗ ਗਈ।
ਹੂੰ। ਹੂੰ। ਜੀ ਜੀ। ਹੂੰ ਪਰ ਸਰ ਇੱਥੇ ਇੱਕ ਸਵਾਲ ਇਹ ਵੀ ਨਿਕਲ ਕੇ ਸਾਹਮਣੇ ਆਉਂਦਾ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਿਹੜਾ ਮੁੜ ਬਹਾਲ ਕਰਨ ਦੀ ਜਾਂ ਫਿਰ ਸਾਬਕਾ ਜਥੇਦਾਰ giani raghbir singh ਉਹਨਾਂ ਨੂੰ ਮੁੜ ਤੋਂ ਜਿਹੜਾ ਜਥੇਦਾਰ ਲਾਉਣ ਦੀ ਮੰਗ ਹੋ ਰਹੀ ਸੀ, ਕੀ ਉਹ ਮੰਗ ਇਸ ਸਮਝੌਤੇ ਵਿਚਾਲੇ ਟਲ ਗਈ, ਖਤਮ ਹੋ ਗਈ?
ਪੁਰਾਣੇ ਜਥੇਦਾਰਾਂ ਦੀ ਵਾਪਸੀ ਵਾਲਾ ਮੁੱਦਾ ਲਗਭਗ ਠੰਡੇ ਬਸਤੇ ਚਲਾ ਗਿਆ।
ਹੂੰ। ਜੀ।
ਹਾਂ, ਨਵਿਆਂ ਦੀ ਨਿਯੁਕਤੀ, ਸੇਵਾ ਮੁਕਤੀ ਲਈ ਕੋਈ ਰਾਹ ਬਣਾਉਣ ਦੀ ਗੱਲ ਉਹ ਤੁਰੀ ਰਹਿਣੀ ਆ, ਉਹ ਕਮੇਟੀ ਬਣ ਜੂਗੀ। ਕਮੇਟੀ ਪੰਜ ਸਾਲ ਚੱਲੇ, ਦਸ ਸਾਲ ਚੱਲੇ, ਦੋ ਸਾਲ 'ਚ ਕੰਮ ਕਰੇ ਜਾਂ ਕਰੂਗੀ ਜਾਂ ਦੇਖਾਂਗੇ, ਫਿਲਹਾਲ ਵਕਤ ਵਾਚਿਆ ਜਾਊਗਾ।
ਹੂੰ।
ਹਾਂ, ਪੰਜ ਮੈਂਬਰੀ ਕਮੇਟੀ ਨੇ ਵੀ ਅੱਜ ਆਪਣੀ ਗੰਭੀਰ ਬੈਠਕ ਕੀਤੀ ਆ, ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਬੈਠਕ ਸੀ, ਉਹਦੇ ਵਿੱਚ ਉਹਨਾਂ ਨੇ ਵੀ ਮੰਥਨ ਕੀਤਾ ਕਿ ਜਿਵੇਂ ਕਣਕ ਦੇ ਸੀਜ਼ਨ ਦੇ ਕਰਕੇ ਜਾਂ ਹੁਣ ਆ ਝੋਨਾ ਲਾਉਣ ਦੇ ਦਿਨ ਆ ਗਏ, ਜਾਂ ਵਿੱਚ ਏਅਰ ਸਟ੍ਰਾਈਕ ਆ ਗਈ ਸੀ, ਜੰਗ ਦੇ ਦਿਨ ਆ ਗਏ ਸੀ, ਜਾਂ ਘੱਲੂਘਾਰੇ ਵਾਲਾ ਹਫ਼ਤਾ ਆ ਗਿਆ ਸੀ, ਇਸ ਲਈ ਸਾਡੀ ਜਿਹੜੀ ਭਰਤੀ ਮੁਹਿੰਮ ਆ ਉਸ ਦੇ ਵਿੱਚ ਖੜੋਤ ਆਈ ਆ, ਤਾਂ ਕਿਉਂ ਨਾ ਆਪਾਂ ਕੁਝ ਦਿਨ ਵਧਾ ਲਈਏ।
ਜੀ। ਹੂੰ, ਬਿਲਕੁਲ ਜੀ। ਹੂੰ। ਹੂੰ। ਜੀ। ਹੂੰ।
ਸੋ ਹੁਣ ਹੋ ਸਕਦਾ ਜੀ ਉਹ ਜੁਲਾਈ ਤੱਕ ਇਹਨੂੰ ਲੈ ਜਾਣ ਤੇ ਫਿਰ ਉਹ ਤੋਂ ਬਾਅਦ ਉਹ ਆਪਣਾ ਫਾਈਨਲ, ਪਰ ਉਹ ਤੋਂ ਪਹਿਲਾਂ ਉਹਨਾਂ ਨੂੰ ਉਹਨਾਂ ਨੇ ਇਹਦੇ ਤੇ ਵੀ ਕਹਿੰਦੇ ਅੱਜ ਮੰਥਨ ਕੀਤਾ ਕਿ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਇਹ ਫੈਸਲਾ ਆਉਂਦਾ ਕਿ ਲਿਆਓ ਵੀ ਸੌਂਪ ਦਿਓ ਸਾਨੂੰ, ਪੰਜ ਮੈਂਬਰੀ ਕਮੇਟੀ ਦਾ ਭੋਗ ਪਾਇਆ, ਤੁਹਾਡਾ ਕੋਈ ਲੋੜ ਨਹੀਂ, ਏਕੇ ਦੀ ਗੱਲ ਕਰੋ, ਜਾ ਕੇ ਬਾਦਲ ਦਲ 'ਚ ਕੰਮ ਕਰੋ ਮਿਲ ਕੇ ਸੁਖਬੀਰ ਬਾਦਲ ਨਾਲ, ਜੇਕਰ ਅਜਿਹਾ ਕੋਈ ਫਰਮਾਨ ਹੁੰਦਾ ਫਿਰ ਕੀ ਕਰਨਾ?
ਜੀ। ਹੂੰ। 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 ਹੂੰ।
ਕਹਿੰਦੇ ਇਹਦੇ ਤੇ ਵੀ ਮੰਥਨ ਹੋਇਆ। ਮੰਥਨ ਇਹਦੇ ਤੇ ਵੀ ਹੋਇਆ ਕਿ ਡੈਲੀਗੇਟ ਚੁਣ ਕੇ ਆਪਾਂ ਪ੍ਰਧਾਨਗੀ ਦੀ ਪ੍ਰਕਿਰਿਆ ਲਈ ਕਿਵੇਂ ਅਗਲਾ ਰਾਹ ਤਿਆਰ ਕਰਨਾ।
ਹੂੰ।
ਜੇ ਆਪਾਂ ਆਪਣੇ ਡੈਲੀਗੇਟ ਚੋਂ ਆਪਣਾ ਪ੍ਰਧਾਨ ਚੁਣਨੇ ਆ, ਉਧਰ ਉਹ ਚੁਣੀ ਬੈਠੇ ਨੇ, ਫਿਰ ਟਕਰਾਅ ਆਊਗਾ ਅਸਲੀ ਤੇ ਨਕਲੀ akali dal ਦਾ।
ਜੀ ਬਿਲਕੁਲ।
ਇਹ ਵੀ ਅੱਜ ਚਰਚਾ ਹੋਈ ਹੈ। ਸੋ ਕਾਫੀ ਗੈਰ ਗੰਭੀਰ ਚਰਚਾ ਪੰਜ ਮੈਂਬਰੀ ਕਮੇਟੀ ਨੇ ਵੀ ਕੀਤੀ ਆ, ਪਰ ਹੁਣ ਬਾਦਲ ਧਿਰ ਸੁਖਬੀਰ ਬਾਦਲ ਨੂੰ ਪ੍ਰਧਾਨ ਚੁਣਨ ਤੋਂ ਬਾਅਦ ਇਸ ਗੱਲ ਦੇ ਉੱਤੇ ਚੁੱਪ ਆ ਕਿ ਜੀ akali dal ਅਸਲੀ ਚੁਣ ਰਹੇ ਕਿ ਨਕਲੀ ਚੁਣ ਰਹੇ ਨੇ, ਪਰਚੀ ਕਿਹੜੀ ਕੱਟੀ ਜਾ ਰਹੀ ਹੈ, ਕੀ ਹੈ ਜੀ, ਹੁਣ ਮੁੱਦਾ ਉਹਨਾਂ ਦਾ ਵੀ ਠੰਡਾ ਹੈ।
ਜੀ ਬਿਲਕੁਲ। ਹੂੰ। ਜੀ। ਹੂੰ। ਹੂੰ।
ਇਹਦਾ ਮਤਲਬ ਕੀ ਕੋਈ ਵਿਚਾਲਲਾ ਰਾਹ ਕੱਢਿਆ ਜਾ ਰਿਹਾ? ਜੋ ਢੀਂਡਸਾ ਸਾਹਿਬ ਦੇ ਭੋਗ ਦੇ ਉੱਤੇ ਦ੍ਰਿਸ਼ ਬਣ ਰਿਹਾ ਸੀ ਕਿ ਉਹਦੇ ਉਸ ਜਿਹਾ ਕੋਈ ਰਾਹ ਨਿਕਲ ਸਕਦਾ, ਇਹ ਵੀ ਆਸ ਕੀਤੀ ਜਾ ਸਕਦੀ ਹੈ ਕਿ ਅੱਜ ਵਾਲੇ ਮੰਥਨ 'ਚ ਇਹ ਵੀ ਗੱਲ ਹੋਈ ਕਿ ਜੇ ਏਕੇ ਦਾ ਤਰੀਕਾ ਅਪਣਾਉਣਾ ਕੀ ਹੈ।
ਜੀ। ਜੀ। ਹੂੰ।
ਪਰ ਕੁੱਲ ਮਿਲਾ ਕੇ ਸਭ ਦਾ ਮੰਨਣਾ ਇਹੀ ਹੈ ਕਿ ਏਕੇ ਦੀ ਗੱਲ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਹੋਣ ਤੋਂ ਬਿਨਾਂ ਨਹੀਂ ਤੁਰ ਸਕਦੀ।
ਜੀ।
ਇਹ ਵੀ ਪਹਿਲੂ ਵੱਡਾ ਖੜਾ।
ਜੀ, ਤਾਂ ਸਰ ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।